ਸਰ, ਇਹ ਕੀ ਵਾਕਿਆ ਹੋਇਆ ਸਰ?
ਕਿ ਜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਇਹ Dera Baba Nanak ਦੇ ਵਿੱਚ ਇੱਕ ਰਣਦੀਪ ਸਿੰਘ ਬੇਦੀ ਕੈਮਿਸਟ ਨੇ ਤੇ ਇਹਨਾਂ ਦੇ ਉੱਤੇ ਫਾਇਰਿੰਗ ਹੋਈ ਸੀ ਅਤੇ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈਗੇ ਹਾਂ ਤੇ ਹਜੇ ਮੁਆਇਨਾ ਕਰਦੇ ਸੀ ਤੇ ਸਾਨੂੰ ਪਤਾ ਲੱਗਿਆ ਹੈਗਾ ਕਿ ਅਨਫੋਰਚੂਨੇਟਲੀ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ। ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਸਾਡੀ ਸੀਆਈਏ ਵੀ, ਸਾਡੇ ਐਸਪੀ ਸਾਹਿਬ ਨੂੰ, ਸਾਰੇ ਅਸੀਂ ਲੱਗ ਗਏ ਹਾਂ ਤੇ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਟ੍ਰੇਸ
ਸਰ, ਕੋਈ ਥ੍ਰੈਟ ਕਾਲ ਸੀ ਜੀ?
ਨਹੀਂ ਜੀ, ਜੋ ਹੁਣ ਮੌਕੇ ਤੇ ਮੈਂ ਹਜੇ ਆਏ ਹੈਗਾ, ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ, ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਹੈਗੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ, ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ। ਬਟ ਹਜੇ ਮੌਕੇ ਤੋਂ ਜੋ ਪਤਾ ਲੱਗਿਆ ਕਿ ਰੀਸੈਂਟਲੀ ਕੋਈ ਪੁਲਿਸ ਕੋ ਇਨਫੋਰਮੇਸ਼ਨ ਨਹੀਂ। ਮੌਕੇ ਤੇ ਆਇਆ, ਸਾਨੂੰ ਪਤਾ ਲੱਗਿਆ ਕਿ 2024 ਦੇ ਵਿੱਚ ਕੋਈ ਪਰਚਾ ਰਜਿਸਟਰ ਹੋਇਆ ਸੀਗਾ, ਉਹ ਸਾਰਾ ਚੈੱਕ ਕਰਾਂਗੇ। ਬਟ ਜੋ ਮੌਕੇ ਤੋਂ ਪਤਾ ਲੱਗਿਆ, ਰੀਸੈਂਟਲੀ ਕੋਈ ਵੀ ਇਹਨਾਂ ਨੂੰ ਥ੍ਰੈਟ ਕਾਲ ਨਹੀਂ, ਸਾਨੂੰ ਇਨਫੋਰਮੇਸ਼ਨ ਨਹੀਂ ਆਈ।
ਸਰ, ਕਿੰਨੇ ਫਾਇਰ ਹੋਏ ਆ?
ਸਰ, ਪਹਿਲੇ ਇਹਨਾਂ ਕੋਲ ਸਿਕਿਉਰਿਟੀ ਹੈਗੀ ਸੀਗੀ, ਲੇਕਿਨ ਹੁਣ ਇਸ ਟਾਈਮ ਤੇ ਇਹਨਾਂ ਕੋਲ ਸਿਕਿਉਰਿਟੀ ਨਹੀਂ ਸੀ ਤੇ ਉਹਦੇ ਦੌਰਾਨ ਹੀ ਇਹ।
ਹਾਂਜੀ ਹਾਂ, ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ, ਕਿਉਂਕਿ ਹੁਣ ਜਦੋਂ ਇਨਫੋਰਮੇਸ਼ਨ ਮਿਲੀ ਹੈ, ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਿਕਿਉਰਿਟੀ ਦਾ ਸੀਗਾ, ਉਹ ਸਾਰਾ ਚੈੱਕ ਕਰਾਂਗੇ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਜੋ ਮੌਕੇ ਤੋਂ ਸਾਨੂੰ ਚਾਰ ਖੋਲ ਮਿਲੇ ਹੈਗੇ। ਹਾਂ, ਮੌਕੇ ਤੋਂ ਚਾਰ ਖੋਲ ਮਿਲੇ ਆ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਗੋਲੀ ਲੱਗੀ ਕਿੱਥੇ ਹੈ ਜੀ?
ਪਰ ਦੇਖੋ ਜੀ, ਇਹ ਹਜੇ ਹੁਣ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ, ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਲਿਮਿਨਰੀ ਜੋ ਉਹ ਤੁਹਾਨੂੰ ਦਿੱਤੀ ਹੈਗੀ। ਇੱਕ ਵਾਰ ਅਸੀਂ ਸਾਰਾ ਵੈਰੀਫਾਈ ਕਰ ਲਈਏ, ਫਿਰ ਡਿਟੇਲਸ ਤੁਹਾਨੂੰ ਦੱਸਾਂਗੇ।
Thank you.
Sir, ਕੋਈ ਸੀਸੀਟੀਵੀ ਕੋਈ ਸਾਹਮਣੇ ਆਈ ਕੋਈ ਇਸ ਸੰਬੰਧ 'ਚ?
ਆ ਬਿਲਕੁਲ ਜੀ, ਅਸੀਂ ਸਾਡੀਆਂ ਟੀਮਾਂ ਆਲਰੇਡੀ ਲੱਗ ਗਈਆਂ ਤੇ ਮੈਂ ਦੇਖ ਰਿਹਾ ਸੀ ਸੀਸੀਟੀਵੀ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟ੍ਰੇਸ ਕਰਾਂਗੇ।
ਧੰਨਵਾਦ।